ਬੰਦਾ ਆਪਣੇ ਸਰੂਪ ਨੂੰ, ਆਪਣੀ ਜੋਤ ਨੂੰ ਛੱਡ ਕੇ ਜਿਹੜੀਆਂ ਹੋਈਆਂ ਰੂਹਾਂ, ਉਹਨਾਂ ਨੂੰ ਮੰਨਦਾ। ਉਹਨਾਂ ਨੂੰ ਮੰਨਣ ਦਾ ਕੋਈ ਫਾਇਦਾ ਨਹੀਂ। ਜਿਹੜਾ ਤੁਹਾਡੇ ਕੋਲੇ ਸਾਹਮਣੇ ਜਿਉਂਦਾ ਜਾਗਦਾ ਇਹ ਰੂਹ ਆ, ਇਹੀ ਪਰਮਾਤਮਾ, ਇਹਨੂੰ ਬਾਣੀ ਰੱਬ ਕਹਿੰਦੀ ਹੈ। ਇਹ ਤੋਂ ਬਿਨਾਂ ਮਨ ਕਿਤੇ ਨਹੀਂ ਲੱਗਦਾ, ਜਿੱਥੇ ਜਿੰਨਾ ਮਰਜ਼ੀ ਕੁਛ ਹੋਵੇ। ਜੇ ਮਨ ਟਿਕੂਗਾ, ਆਪਣੇ ਨਾਲ ਰੱਖ ਕੇ ਟਿਕੂਗਾ। ਆਪਣੇ ਨਾਲ ਟਿਕਾਉਣਾ ਜਿਹੜਾ ਇਹਦੇ ਬਸ ਇਹ ਆਪਣੇ ਨਾਲ ਜੁੜੇ, ਹੋਰ ਇਹਨੂੰ ਕੁਛ ਨਾ ਦਿਸੇ, ਫਿਰ ਜੁੜਦਾ ਹੈ, ਨਹੀਂ ਤੇ ਲੋਕ ਨਾਲ ਜੁੜਿਆ ਰਹਿੰਦਾ। ਲੋਕ 'ਚ ਹੋਰ ਕੋਈ ਮਨੌਤ ਨਹੀਂ, ਸਿਰਫ ਮਨੌਤ ਹੈ ਤੇ ਮਨ ਦੇ ਨਾਲ ਜੁੜਨਾ। ਇਹਨੂੰ ਰੱਬੀ ਤਾਕਤ ਮੰਨਣਾ। ਇਹ ਜਦੋਂ ਬੰਦਾ ਇਹ ਸ਼ਕਤੀ ਨੂੰ ਰੱਬ ਮੰਨਦਾ, ਉਦੋਂ ਉਹਦਾ ਆਪਣਾ ਆਪ ਖਤਮ ਹੋ ਜਾਂਦਾ। ਜਿਵੇਂ ਇੱਕ ਰਾਤ ਤੋਂ ਸੂਰਜ ਚੜ੍ਹਨ ਨਾਲ ਚਾਨਣ ਹੋ ਜਾਂਦਾ, ਪ੍ਰਕਾਸ਼ ਹੋ ਜਾਂਦਾ। ਇਹ ਰੂਹ ਨਾਲ ਮਿਲਣ ਦਾ ਹੀ ਪ੍ਰਕਾਸ਼ ਹੈ, ਦੂਜੇ ਸੂਰਜ ਚੜ੍ਹੇ ਦਾ ਕੋਈ ਪ੍ਰਕਾਸ਼ ਨਹੀਂ, ਹੋਰ ਕੋਈ ਪ੍ਰਕਾਸ਼ ਨਹੀਂ। ਜੇ ਰੂਹ ਨਾਲ ਰੂਹ ਮਿਲਦੀ ਹੈ, ਫਿਰ ਇਹਦਾ ਇੱਥੇ ਖਤਮ ਹੁੰਦਾ, ਫਿਰ ਪਰਮਾਤਮਾ ਜ਼ਾਹਰ ਹੁੰਦਾ। ਫਿਰ ਇੱਕ ਚੀਜ਼ ਰਹਿੰਦੀ ਹੈ, ਜਾਂ ਬੰਦਾ ਰਹਿੰਦਾ ਜਾਂ ਪਰਮਾਤਮਾ ਰਹਿੰਦਾ, ਦੋਵੇਂ ਇਕੱਠੀਆਂ ਨਹੀਂ ਰਹਿੰਦੀਆਂ। ਜਦੋਂ ਪਰਮਾਤਮਾ ਹੋਊਗਾ, ਉਦੋਂ ਬੰਦਾ ਨਹੀਂ ਹੁੰਦਾ, ਜਦੋਂ ਬੰਦਾ ਹੁੰਦਾ, ਉਦੋਂ ਪਰਮਾਤਮਾ ਨਹੀਂ ਹੁੰਦਾ। ਜਦੋਂ ਬੰਦਾ ਇਹਦੇ ਵਿੱਚ ਇਹਨੂੰ ਰੱਬ ਮੰਨ ਲੈਂਦਾ, ਆਪ ਖਤਮ ਹੋ ਜਾਂਦਾ, ਬਾਹਰ ਰੱਬ ਪੈਦਾ ਹੋ ਜਾਂਦਾ। ਜਿੰਨਾ ਚਿਰ ਬੰਦਾ ਆਪ ਰਹਿੰਦਾ, ਇਹਨੂੰ ਮਾਰੀ ਰੱਖਦਾ, ਮਰਿਆ ਰਹਿੰਦਾ। ਇੰਨੀ ਖੇਡ।